ਤੁਸੀਂ ਦੇਖ ਰਹੇ ਹੋ Punjab news seven। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਨੇ ਆਪਣੀ ਵੋਟ ਪਾਈ। ਮੋਹਾਲੀ ਵਿਖੇ ਉਹਨਾਂ ਨੇ ਆਪਣੀ ਵੋਟ ਪਾਈ। ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ।
ਡੈਫੀਨਿਟਲੀ ਜੀ, ਵੋਟ ਦਾ ਅਧਿਕਾਰ ਬਹੁਤ ਇੰਪੋਰਟੈਂਟ ਹੈ ਹਰੇਕ ਇਨਸਾਨ ਲਈ। ਡੈਮੋਕ੍ਰੇਸੀ ਨੂੰ ਬਚਾਉਣ ਲਈ ਵੋਟ, ਆਪਣੇ ਭਵਿੱਖ ਨੂੰ ਜਿਹੜਾ ਹੈ ਉਹ ਸੁਰੱਖਿਅਤ ਰੱਖਣ ਲਈ ਵੋਟ ਜਿਹੜੀ ਹੈ ਹਰੇਕ ਨੂੰ ਕਰਨੀ ਚਾਹੀਦੀ ਹੈ। ਮੈਂ ਵੀ ਆਪਣੇ ਵੋਟ ਦਾ ਇਸਤੇਮਾਲ ਕਰਨ ਆਇਆ ਔਰ ਅਪੀਲ ਵੀ ਕਰਦਾ ਜਿੰਨੇ ਵੀ ਸਾਡੇ ਸਤਿਕਾਰਯੋਗ ਵੋਟਰ ਸਾਹਿਬਾਨ ਬੈਠੇ ਘਰਾਂ 'ਚ, ਉਹ ਐਜ਼ ਸੂਨ ਐਜ਼ ਪੋਸੀਬਲ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ।
ਇੱਕ ਵੋਟਰ ਦੇ ਤੌਰ ਤੇ ਤੁਸੀਂ ਕੀ ਸੋਚ ਕੇ ਵੋਟ ਪਾਈ, ਕਿਹੜੇ ਮੁੱਦਿਆਂ ਨੂੰ ਲੈ ਕੇ ਵੀ ਵੋਟ ਕਰਨੀ ਹੈ?
ਇਹ ਡੈਫੀਨਿਟਲੀ ਇਹ ਇਲੈਕਸ਼ਨ ਪੂਰਾ ਦੇਸ਼ ਦੇ ਸੰਵਿਧਾਨ ਔਰ ਲੋਕਤੰਤਰ ਨੂੰ ਬਚਾਉਣ ਦਾ ਹੈ ਔਰ ਅਸੀਂ ਆਪਣੇ ਵੋਟ ਦਾ ਇਸਤੇਮਾਲ ਵੀ ਉਸੇ ਡਾਇਰੈਕਸ਼ਨ 'ਚ ਕੀਤਾ ਹੈ ਕਿ ਜੇ ਡੈਮੋਕ੍ਰੇਸੀ ਬਚੂਗੀ ਤਾਂ ਹੀ ਸਾਡਾ ਜਿਹੜਾ ਅਸਤਿਤਵ ਹੈ ਉਹ ਬਚ ਉਹਦੀ ਉਮੀਦ ਹੈ ਬਚਣ ਦੀ। ਤੇ ਉਹ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਨੂੰ ਬਚਾਉਣ ਲਈ ਵੱਧ ਤੋਂ ਵੱਧ ਲੋਕ ਜਿਹੜੇ ਬਾਹਰ ਆ ਕੇ ਆਪਣੇ ਵੋਟ ਦਾ ਇਸਤੇਮਾਲ ਕਰਨ।
ਤੁਹਾਨੂੰ ਉਮੀਦ ਹੈਗੀ ਹੈ ਕਿ ਅੱਜ ਸਾਰਾ ਦਿਨ ਜਿਹੜੇ ਲੋਕ, ਜਿਸ ਤਰ੍ਹਾਂ ਗਰਮੀ ਗੁਰਮੀ ਦਾ ਮਾਹੌਲ ਸੀ, ਗੱਲਾਂ ਆ ਰਹੀਆਂ ਸੀਗੀਆਂ ਕਿ ਅ, ਲੋਕ ਬਾਹਰ ਨਹੀਂ ਆਉਣਗੇ, ਤੇ ਚਲੋ ਸ਼ਹਿਰੀ ਇਲਾਕਾ ਹੈ, ਇੱਥੇ ਲੋਕ ਸਵੇਰੇ ਸਵੇਰੇ ਆ ਗਏ, ਪਿੰਡਾਂ ਦੇ ਵਿੱਚ ਵੀ ਵੋਟ ਸਾਰਾ ਕੁਝ ਹੈਗਾ ਤੇ ਕਾਫੀ ਈਵਨ ਚੋਣ ਕਮਿਸ਼ਨ ਨੇ ਵੀ ਸੱਤਰ ਪਰਸੈਂਟ ਜਿਹੜਾ VOTING ਦਾ ਗੱਲ ਕਹੀ ਹੋਈ ਹੈ। ਲੱਗਦਾ ਤੁਹਾਨੂੰ ਕਿ ਲੋਕ ਬਾਹਰ ਆਉਣਗੇ? ਕਿਉਂਕਿ ਹਾਲੇ ਤਾਂ ਲੱਗ ਰਿਹਾ ਕਿ ਵੀ ਐਸੇ ਹਜੇ ਤਾਪਮਾਨ ਠੀਕ ਠੀਕ ਹੈ।
ਇਹ ਬੜਾ ਲੋਕਾਂ 'ਚ ਉਤਸ਼ਾਹ ਹੈ ਤੇ ਦੋ ਸਵਾ ਦੋ ਮਹੀਨੇ ਤੋਂ ਅਸੀਂ ਘੁੰਮ ਰਹੇ ਹਾਂ ਔਰ ਲੋਕ ਬੜੇ ਅਵੇਅਰ ਹੈ ਔਰ ਲੋਕ ਵੋਟਰ ਸਾਹਿਬਾਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਵੋਟ ਦੀ ਤਾਕਤ ਕੀ ਹੈ। ਵੋਟ ਦੀ ਜਿਹੜੀ ਚੋਟ ਤੇ ਡੈਮੋਕ੍ਰੇਸੀ ਨੂੰ ਬਚਾਉਣ ਲਈ ਲੋਕ ਡੈਫੀਨਿਟਲੀ ਬਾਹਰ ਆਉਣਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ 'ਚ ਔਰ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ 'ਚ ਜਿਹੜਾ VOTING percentage ਆ ਉਹ ਡੈਫੀਨਿਟਲੀ ਬਹੁਤ ਬਿਹਤਰ ਹੋਊ।
ਤੁਹਾਡੀ ਕਨਸਟੀਚੁਐਂਸੀ ਬਹੁਤ ਲੰਬੀ ਚੌੜੀ ਹੈ। ਜੇ ਮੋਹਾਲੀ ਤੋਂ ਸ਼ੁਰੂ ਕਰੀਏ ਅਨੰਦਪੁਰ ਸਾਹਿਬ ਤੱਕ, ਏਰੀਆਜ਼ ਬਹੁਤ ਬਦਲਦੇ ਹੈ, ਮੌਸਮ ਵੀ, ਤਾਪਮਾਨ ਵੀ, ਸਾਰਾ ਕੁਝ ਬਦਲ ਜਾਂਦਾ ਹੈ ਇੱਥੇ ਤਕਰੀਬਨ ਤਕਰੀਬਨ। ਤੁਸੀਂ ਸਾਰੇ ਦੀ ਸਾਰੀ ਹੁਣ ਅੱਗੇ ਪਲਾਨ ਕੀ ਹੈ, ਸਾਰੇ ਦਿਨ ਦੇ ਵਿੱਚ ਸਾਰੀ ਜਗ੍ਹਾ, ਸਾਰੇ ਕਨਸਟੀਚੁਐਂਸੀ 'ਚ ਦੌਰਾ ਕਰੋਗੇ?
ਡੈਫੀਨਿਟਲੀ ਮੇਰੀ ਕੋਸ਼ਿਸ਼ ਹੈ ਜੀ ਵੱਧ ਤੋਂ ਵੱਧ ਜਿਹੜੀ ਕੰਸਟੀਚੁਐਂਸੀ 'ਚ ਜਾ ਕੇ ਸਾਰੀ ਸਿਚੁਏਸ਼ਨ ਨੂੰ ਦੇਖਣਾ ਔਰ ਲੋਕਾਂ ਨੂੰ ਮੋਟੀਵੇਟ ਵੀ ਕਰਨਾ ਕਿ ਵੋਟ ਜ਼ਰੂਰ ਉਹ ਕਰਨ, ਬਾਹਰ ਨਿਕਲਣ। ਇਹ ਸਾਡੀ ਡਿਊਟੀ ਵੀ ਆ ਔਰ ਸਾਡਾ ਫਰਜ਼ ਵੀ ਹੈ।
ਕੰਗ ਸਾਹਿਬ, ਸਿਆਸੀ ਮੌਸਮ ਕੀ ਕਹਿ ਰਿਹਾ, ਹਵਾ ਕੀ ਕਹਿ ਰਹੀ ਹੈ?
ਸਿਆਸੀ ਮੌਸਮ ਤੇ ਬਿਲਕੁਲ ਬੜਾ ਸਪਸ਼ਟ ਹੈ ਕਿ ਜਿਹੜਾ ਦੇਸ਼ ਦਾ ਸੰਵਿਧਾਨ ਔਰ ਲੋਕਤੰਤਰ ਨੂੰ ਬਚਾਉਣ ਲਈ ਲੋਕ ਲਾਮਬੰਦ ਹੋਏ ਆ ਔਰ ਪੰਜਾਬ 'ਚ ਵੀ ਜਿਹੜਾ ਹੈ ਭਗਵੰਤ ਮਾਨ ਜੀ ਦੀ ਜਿਹੜੀ ਦੋ ਸਾਲ ਦੀ ਕਾਰਗੁਜ਼ਾਰੀ ਹੈ ਔਰ ਜਿਸ ਤਰੀਕੇ ਨਾਲ ਦੇਸ਼ ਤਾਨਾਸ਼ਾਹੀ ਵੱਲ ਵੱਧ ਰਿਹਾ, ਉਸ ਤਾਨਾਸ਼ਾਹੀ ਨੂੰ ਰੋਕਣ ਲਈ ਔਰ ਭਗਵੰਤ ਮਾਨ ਜੀ ਦੀ ਕਾਰਗੁਜ਼ਾਰੀ ਤੇ ਮੋਹਰ ਲਾਉਣ ਲਈ ਲੋਕ ਮੈਕਸਿਮਮ ਲੋਕ ਜਿਹੜੇ ਆ ਬਾਹਰ ਆ ਕੇ ਆਪਣੇ ਵੋਟ ਦਾ ਇਸਤੇਮਾਲ ਕਰਨਗੇ ਔਰ ਮੋਹਰ ਲਾਉਣਗੇ।
ਬਹੁਤ ਸ਼ੁਕਰੀਆ, thank you sir.